ਜਿਹੜੇ ਬੰਦੇ ਦੇ ਦਿਮਾਗ ਦੇ ਵਿੱਚ ਨਫ਼ਰਤ ਪਸਰੀ ਹੋਵੇ, ਜਿਹੜੇ ਬੰਦੇ ਦੇ ਦਿਮਾਗ ਦੇ ਵਿੱਚ ਮੁਸਲਮਾਨ ਸਿੱਖ ਹਿੰਦੂ, ਹਿੰਦੂ ਸਿੱਖ ਮੁਸਲਮਾਨ ਇਹ ਸ਼ਬਦ ਭਰੇ ਹੋਣ, ਉਹ ਕਦੇ ਵੀ ਕਿਸੇ ਵੀ ਕੁਰਸੀ ਤੇ ਬੈਠ ਜੇ ਪਰ ਬਾਜ਼ ਨਹੀਂ ਆ ਸਕਦਾ। ਮੱਧ ਪ੍ਰਦੇਸ਼ ਦੇ ਇੱਕ ਮੰਤਰੀ ਦਾ ਨਾਂ ਹੈਗਾ ਜੀ, ਜਿਹੜਾ ਕਿ ਉੱਥੇ ਬੀਜੇਪੀ ਦੀ ਸਰਕਾਰ ਆ, ਮੰਤਰੀ ਦਾ ਨਾਂ ਹੈ ਵਿਜੇ ਸ਼ਾਹ। ਵਿਜੇ ਸ਼ਾਹ ਇੱਕ ਸਮਾਗਮ ਦੇ ਵਿੱਚ ਗਿਆ, ਉਹਦੇ ਵੱਲੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਮਾਈਕ ਹੱਥ ਦੇ ਵਿੱਚ ਫੜ ਕੇ, ਤੇ ਰੌਂ ਦੇ ਵਿੱਚ ਆ ਕੇ ਜਦੋਂ ਸਰਕਾਰ ਦਾ ਤਾਂ ਗੁੱਗਾ ਗਾਉਣਾ ਹੀ ਆ, ਉਹਨੇ ਨਾਲ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ ਉਹਦੇ ਰਾਹੀਂ ਕਰਨਲ Sophia Qureshi ਦੇ ਉੱਤੇ ਇਤਰਾਜ਼ਯੋਗ ਟਿੱਪਣੀਆਂ ਵੀ ਕਰਤੀਆਂ। ਉਹਨੇ ਇਹ ਗੱਲ ਕਹੀ ਆ ਕਿ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਪੈਂਟਾਂ ਲੁਹਾ ਲੁਹਾ ਕੇ ਚੈੱਕ ਕਰਕੇ ਤੇ ਗੋਲੀਆਂ ਮਾਰੀਆਂ ਗਈਆਂ। ਪ੍ਰਧਾਨ ਮੰਤਰੀ ਮੋਦੀ ਜੀ ਨੇ ਅੱਤਵਾਦੀਆਂ ਦੀ ਭੈਣ Sophia Qureshi ਦੇ ਰਾਹੀਂ ਹੀ ਉਹਨਾਂ ਅੱਤਵਾਦੀਆਂ ਨੂੰ ਮਰਵਾਇਆ। ਇਹ ਕੁਝ ਪ੍ਰਧਾਨ ਮੰਤਰੀ ਸਾਹਿਬ ਹੀ ਕਰ ਸਕਦੇ ਆ, ਯਾਨੀ ਕਿ Sophia Qureshi ਤੇ ਵਿਓਮਿਕਾ ਸਿੰਘ, ਜਿਹੜੀਆਂ ਕਿ ਉਹ ਦੇਸ਼ ਦੀਆਂ ਧੀਆਂ ਜਿਨ੍ਹਾਂ ਨੇ ਐਤਕੀ ਆ ਕੇ ਏਅਰ ਸਟ੍ਰਾਈਕ ਦੇ ਬਾਰੇ ਤੇ ਬਾਕੀ ਵੱਖ-ਵੱਖ ਗਤੀਵਿਧੀਆਂ ਦੇ ਬਾਰੇ ਦੱਸਿਆ ਕਿ ਪਿਛਲੇ 24 ਘੰਟਿਆਂ ਦੇ ਵਿੱਚ ਭਾਰਤ ਦੀ ਫੌਜ ਨੇ ਕੀ ਕੀਤਾ, ਅਸੀਂ ਕਿਸ ਤਰੀਕੇ ਦੇ ਨਾਲ ਦੁਸ਼ਮਣ ਦੇਸ਼ ਦੇ ਵਿੱਚ ਵਾਰ ਕੀਤਾ, ਅਸੀਂ ਆਹ ਕੁਝ ਕੀਤਾ, ਅਸੀਂ ਆਹ ਕੁਝ ਕੀਤਾ। ਉੱਥੇ ਮੋਦੀ ਸਾਹਿਬ ਦੀ ਸਿਫਤ ਕਰਦਿਆਂ ਕਰਦਿਆਂ ਇਹ ਗੱਲ ਕਹਿ ਜਾਂਦਾ ਬੀਜੇਪੀ ਦਾ ਇੱਕ ਮੰਤਰੀ ਕਿ ਭਾਈ ਅੱਤਵਾਦੀਆਂ ਦੀ ਭੈਣ ਨੂੰ ਮੂਹਰੇ ਕਰਕੇ ਤੇ ਐਸੀ ਕੀ ਤੈਸੀ ਕਰਵਾ ਦਿੱਤੀ ਨਾ ਅੱਤਵਾਦੀਆਂ ਦੀ, ਨੰਗੇ ਕਰ ਕਰਕੇ ਉਹਨਾਂ ਨੂੰ ਦੇਖ ਦੇਖ ਕੇ ਧਰਮ ਪੁੱਛ ਪੁੱਛ ਕੇ ਤੇ ਗੋਲੀਆਂ ਮਾਰੀਆਂ ਸੀ ਹਿੰਦੂਆਂ ਦੇ। ਮਾਰੀਆਂ ਕਿਹਨੇ ਸੀ? ਮੁਸਲਮਾਨਾਂ ਨੇ। ਤੇ ਮੁਸਲਮਾਨਾਂ ਦੀ ਕੁੜੀ ਹੀ, ਯਾਨੀ ਕਿ ਅੱਤਵਾਦੀਆਂ ਦੀ ਭੈਣ ਹੀ, ਯਾਨੀ ਕਿ Sophia Qureshi ਨੂੰ ਮੂਹਰੇ ਕਰਕੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਉਹਨਾਂ ਦੀ ਫਿਰ ਐਸੀ ਕੀ ਤੈਸੀ ਕਰਤੀ ਆ। ਜਦੋਂ ਹੁਣ ਇਸ ਗੱਲ ਦੇ ਉੱਤੇ ਮੁੱਦਾ ਬਣਿਆ ਕਿ ਤੁਹਾਨੂੰ ਇਹ ਜਿਹੜੀ ਦੇਸ਼ ਦੀ ਧੀ ਆ, ਜਿਹਦੇ ਵੱਲੋਂ ਇੰਨੀਆਂ ਮਾਣਮੱਤੀਆਂ ਪ੍ਰਾਪਤ ਕੀਤੀਆਂ ਗਈਆਂ, ਇਹ ਤੁਹਾਨੂੰ ਜੀ ਇਸ ਵੇਲੇ ਲੱਗਦੀ ਆ ਅੱਤਵਾਦੀਆਂ ਦੀ ਭੈਣ, ਤੁਸੀਂ ਇਸ ਥਾਂ ਦੇ ਉੱਤੇ ਵੀ ਮੁਸਲਮਾਨ ਸ਼ਬਦ ਘਰੋੜ ਕੇ ਬੋਲਦੇ ਹੋ। ਤਾਂ ਹੁਣ ਇਹਨੇ ਇਹ ਗੱਲ ਕਹੀ ਆ, ਵਿਜੇ ਸ਼ਾਹ ਨੇ ਮੰਤਰੀ ਨੇ ਗੱਲ ਕਹੀ ਆ, ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀ, ਸਾਨੂੰ ਆਪਣੇ ਦੇਸ਼ ਦੇ ਉੱਤੇ ਮਾਣ ਆ, ਸਾਨੂੰ ਧੀਆਂ ਦੇ ਉੱਤੇ ਮਾਣ ਆ। ਜੇਕਰ ਭਾਈ ਤੁਹਾਨੂੰ ਧੀਆਂ ਦੇ ਉੱਤੇ ਮਾਣ ਆ ਤੇ ਫਿਰ ਤੁਹਾਡੇ ਮੂੰਹ ਦੇ ਵਿੱਚੋਂ ਆਹ ਸ਼ਬਦ ਕਿਵੇਂ ਨਿਕਲੇ? ਅਸਲ ਦੇ ਵਿੱਚ ਤੁਹਾਡੀ ਪੈਦਾਇਸ਼ ਹੀ ਇਹਨਾਂ ਗੱਲਾਂ ਦੇ ਵਿੱਚੋਂ ਹੋਈ ਆ। ਜੇ ਤੁਸੀਂ ਧਰਮ ਦਾ ਨਾਂ ਇਵੇਂ ਨਾ ਵਰਤਦੇ ਹੋਵੋ ਤਾਂ ਅੱਜ ਦੀ ਤਰੀਕ ਦੇ ਵਿੱਚ ਆਹ ਮਸਲੇ ਇੰਨੇ ਨਹੀਂ ਸੀ ਪੈਦਾ ਹੋਣੇ। ਜਦੋਂ ਸਾਰੇ ਦੇਸ਼ ਦੇ ਵਿੱਚ 24 ਘੰਟੇ ਇੱਕ ਧਰਮ, ਇੱਕ ਧਰਮ, ਇੱਕ ਧਰਮ, ਇੱਕ ਧਰਮ, ਇੱਕ ਧਰਮ ਇਹ ਕਰੀ ਜਾਣਾ, ਤੇ ਭਾਈ ਤੁਹਾਡੇ ਮੂੰਹ ਦੇ ਵਿੱਚੋਂ ਨਿਕਲਦੀਆਂ ਗੱਲਾਂ ਦੇ ਮੁੱਦੇ ਬਣਨੇ ਹੀ ਆ। ਤੁਸੀਂ ਦੇਖੋ ਵੀ ਤੁਹਾਡੀ ਸੋਚ ਕਿੰਨੀ ਮਾੜੀ ਹੋ ਗਈ ਆ। ਤੁਸੀਂ ਦੇਸ਼ ਦੇ ਵਿੱਚ ਜੇਕਰ ਇੱਕ ਧੀ ਆਪਦੀਆਂ ਕਾਮਯਾਬੀਆਂ, ਉਹ 5 ਸਾਲ ਦੇ ਲਈ ਨਹੀਂ ਆਈ, ਉਹ ਕੋਈ ਨਾ ਕੋਈ ਤਰੀਕਾ ਵਰਤ ਕੇ, ਹਰਬਾ ਵਰਤ ਕੇ, ਜੁਗਾੜ ਲਾ ਕੇ ਨਹੀਂ ਆਈ, ਉਹ ਆਪਣੀ ਕਾਬਲੀਅਤ ਦੇ ਕਰਕੇ ਇਸ ਥਾਂ ਦੇ ਉੱਤੇ ਪਹੁੰਚੀ ਆ ਕਿ ਅੱਜ ਦੇਸ਼ ਨੂੰ ਸੰਬੋਧਨ ਕਰ ਰਹੀ ਹੈ।
ਪਰ ਤੁਸੀਂ ਇਹ ਵੀ ਗੱਲ ਕਹਿ ਦਿੰਦੇ ਕਿ ਭਾਈ ਉਹ ਅੱਤਵਾਦੀਆਂ ਦੀ ਭੈਣ ਆ। ਇਸ ਮਾਮਲੇ ਦੇ ਉੱਤੇ ਬੀਜੇਪੀ ਨੇ ਕਹਿੰਦੇ ਝਾੜ ਪਾਈ ਆ ਆਪਦੇ ਮੰਤਰੀ ਨੂੰ, ਤੇ ਮੰਤਰੀ ਹੁਣ ਸਫਾਈਆਂ ਦੇ ਰਿਹਾ ਤੇ ਵਿਰੋਧੀ ਹੁਣ ਇਸ ਗੱਲ ਦਾ ਮੁੱਦਾ ਬਣਾ ਕੇ ਬਹਿ ਗਏ ਆ। ਦੇਸ਼ ਦੇ ਵਿੱਚ ਹਾਲਾਤ ਕੀ ਆ, ਸਿਰਫ ਇਹ ਗੱਲ ਸੋਚਣ ਦੀ ਲੋੜ ਆ। ਜੰਗ ਲੱਗੀ, ਜੰਗ ਦੇ ਵਿੱਚ ਆਮ ਲੋਕ ਪ੍ਰਭਾਵਿਤ ਹੋਏ ਆ। ਅੱਜ ਵੀ ਸਰਹੱਦੀ ਖੇਤਰ ਦੇ ਲੋਕਾਂ ਦੇ ਅੰਦਰੇ ਕੰਬਦੇ ਆ ਵੀ ਕਿਤੇ ਇਹ ਨਾ ਹੋਵੇ ਡਰੋਨ ਫਿਰ ਦਿਸ ਜੇ, ਕਿਤੇ ਇਹ ਨਾ ਹੋਵੇ ਮਿਜ਼ਾਈਲ ਫਿਰ ਆ ਜੇ, ਕਿਤੇ ਇਹ ਨਾ ਹੋਵੇ ਧਮਾਕਾ ਫਿਰ ਹੋ ਜੇ, ਕਿਤੇ ਇਹ ਨਾ ਹੋਵੇ ਬਲੈਕਆਊਟ ਫਿਰ ਹੋ ਜੇ। ਤੇ ਤੁਹਾਡੀਆਂ ਹਰਕਤਾਂ ਕੀ ਆ? ਨਾ ਤੁਹਾਡੇ ਵੱਲ ਕੋਈ ਗੋਲਾ ਆਇਆ, ਨਾ ਤੁਹਾਨੂੰ ਕਿਸੇ ਗੱਲ ਦਾ ਡਰ ਆ, ਪਰ ਤੁਸੀਂ ਆਹ ਕੁਝ ਕਰਦੇ ਹੋ। ਇਹ ਬੀਜੇਪੀ ਦੇ ਇਸ ਮੰਤਰੀ ਦੀ ਕਰਤੂਤ ਆ ਜਿਹਨੇ ਕਿ ਆਹ ਗੱਲ ਕਹਿ ਦਿੱਤੀ ਆ ਕਿ ਭਾਈ ਮੋਦੀ ਸਾਹਿਬ ਦੇ ਕਹਿਣੇ ਦੇ ਉੱਤੇ ਤੇ ਦੇਖੋ ਉਹਨੇ ਆਹ ਕੁਝ ਕਰਤਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦਿੰਦਾ। ਇਸ ਬੰਦੇ ਨੇ ਉੱਥੇ ਗੱਲ ਕਹੀ ਆ, ਵਿਜੇ ਸ਼ਾਹ ਨੇ, ਕਹਿੰਦਾ ਜੀ मोदी जी ने कहा था कि घर में घुसकर मारूंगा, जमीन के अंदर आकर मारूंगा। आतंकवादी 3 मंजिला घर में बैठे थे। ਗੌਰ ਨਾਲ ਸੁਣਿਓ, ਕਹਿੰਦਾ आतंकवादी 3 मंजिला घर में बैठे थे, बड़े बम से छत उड़ाई, फिर बीच की छत उड़ाई और अंदर जाकर के परिवार की ऐसी की तैसी कर दी। ये 56 इंच का सीना जिसका है वो ही ये काम कर सकता है, ਯਾਨੀ ਕਿ 56 ਇੰਚ ਦੀ ਛਾਤੀ ਵਾਲਾ ਬੰਦਾ ਹੀ ਇਹ ਕੰਮ ਕਰ ਸਕਦਾ। ਦੇਖੋ ਇਹ ਬੰਦੇ ਦੇ ਕੋਲੇ ਜਾਣਕਾਰੀ ਕਿੰਨੀ ਹੈ, ਵਿਜੇ ਸ਼ਾਹ ਦੇ ਕੋਲੇ ਜਾਣਕਾਰੀ ਕਿੰਨੀ ਆ। ਇਹ ਸਾਨੂੰ ਸਾਡੀਆਂ ਫੌਜਾਂ ਨੇ ਨਹੀਂ ਗੱਲ ਦੱਸੀ ਵੀ ਭਾਈ ਅਸੀਂ ਕਿੰਨੀਆਂ ਮੰਜ਼ਲਾਂ ਉਡਾਈਆਂ। ਇਹ ਸਾਨੂੰ ਕੋਈ ਇਹ ਨਹੀਂ ਵੀ ਕੋਈ ਸੈਟੇਲਾਈਟ ਦੇ ਰਾਹੀਂ ਜਾਣਕਾਰੀ ਮਿਲੀ ਆ। ਵਿਜੇ ਸ਼ਾਹ ਨੂੰ ਪਤਾ ਵੀ 3 ਮੰਜ਼ਲਾ ਇਮਾਰਤ ਦੇ ਵਿੱਚ ਬੈਠੇ ਸੀਗੇ ਅੱਤਵਾਦੀ, ਪਹਿਲਾਂ ਉਤਲੀ ਛੱਤ ਉਡਾਈ, ਫਿਰ ਹੇਠਲੀ ਛੱਤ ਉਡਾਈ, ਫਿਰ ਧਰਤੀ ਨੂੰ ਰਲਾਤਾ, ਫਿਰ ਸਾਰਾ ਕੁਝ ਖਾਤਮਾ ਕਰਤਾ। ਇਹਦੇ ਕੋਲੇ ਇੰਨੀ ਜਾਣਕਾਰੀ ਕਿੱਥੋਂ ਆਈ? ਪਹਿਲਾਂ ਇਹਦੇ ਕੋਲੋਂ ਰਿਪੋਰਟਿੰਗ ਕਰਨੀ ਚਾਹੀਦੀ ਆ, ਇਹਦੇ ਕੋਲੋਂ ਸਾਰੀ ਜਾਣਕਾਰੀ ਹਾਸਲ ਕਰਨੀ ਚਾਹੀਦੀ ਆ ਵੀ ਕਿਤੇ ਇਹਦੇ ਵੀ ਕਈ ਟੀਵੀ ਚੈਨਲਾਂ ਵਾਲਿਆਂ ਵਾਂਗੂ ਸੰਬੰਧ ਤਾਂ ਨਹੀਂ ਉਧਰ, ਤੇ ਜਾਂ ਫਿਰ ਇਹਨੂੰ ਜ਼ੀ ਟੀਵੀ ਦੇ ਵਿੱਚ ਲਾ ਦੇਣਾ ਚਾਹੀਦਾ, ਜ਼ੀ ਨਿਊਜ਼ ਦੇ ਵਿੱਚ, ਜਾਂ ਇਹਨੂੰ ਰਿਪਬਲਿਕਨ ਭਾਰਤ ਦੇ ਵਿੱਚ ਲਾ ਦੇਣਾ ਚਾਹੀਦਾ। ਇੰਨੀ ਜਾਣਕਾਰੀ ਆ ਵੀ ਤੀਜੀ ਮੰਜ਼ਿਲ ਤੇ ਬੈਠੇ ਸੀਗੇ, ਫਿਰ ਉਹ ਇੱਦਾਂ ਆ ਗਏ, ਫਿਰ ਉਹ ਇੱਦਾਂ ਆ ਗਏ। ਮਤਲਬ ਇਹ ਆ ਕਿ ਇੱਕ ਐਂਕਰ ਇੱਕ ਨੇਤਾ ਬਣ ਗਿਆ, ਉਹ ਮੰਤਰੀ ਬਣ ਗਿਆ, ਤੇ ਜਾਂ ਫਿਰ ਜਿਹੜੇ ਐਂਕਰ ਆ ਉਹ ਮੰਤਰੀ ਬਣ ਗਏ, ਇਹ ਗੱਲ ਲਾ ਲਓ। ਸੋ ਆਹ ਸਾਡੇ ਦੇਸ਼ ਦੇ ਵਿੱਚ ਹਾਲਾਤ ਆ, ਇਹੋ ਜਿਹੇ ਗੰਭੀਰ ਤੇ ਸੰਜੀਦਾ ਮੁੱਦਿਆਂ ਦੇ ਉੱਤੇ ਵੀ ਆਹ ਕੁਝ ਚੱਲ ਰਿਹਾ। ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਦਾ। ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਦੇਸ਼ ਨੂੰ ਸੰਬੋਧਨ ਕੀਤਾ, ਰਾਸ਼ਟਰ ਨੂੰ ਸੰਬੋਧਨ ਕੀਤਾ 26 ਮਿੰਟ। ਭਾਰਤ ਦੇ ਵਿਦੇਸ਼ ਵਿਭਾਗ ਦੇ ਸਕੱਤਰ ਵਿਕਰਮ ਮਿਸਰੀ ਦੇ ਵੱਲੋਂ ਸਮੇਂ-ਸਮੇਂ ਤੇ ਜਾਣਕਾਰੀ ਦਿੱਤੀ ਗਈ, ਪਰ ਲੰਘੇ ਕੱਲ ਇੱਕ ਮਹੱਤਵਪੂਰਨ ਜਾਣਕਾਰੀ ਆਈ ਆ। TRUMP ਇਹ ਗੱਲ ਕਹਿ ਰਿਹਾ ਕਿ ਭਾਈ ਮੈਂ ਸਾਰਾ ਕੁਝ ਰੁਕਵਾਇਆ, ਮੇਰੇ ਕਰਕੇ ਸਾਰਾ ਕੁਝ ਠੀਕ ਹੋਇਆ, ਪਰ ਭਾਰਤ ਨੇ ਗੱਲ ਕਹਿਤੀ ਆ ਉਹਦੇ ਕਰਕੇ ਬਿਲਕੁਲ ਨਹੀਂ ਹੋਇਆ, ਇਹ ਉਹਦੇ ਕਰਕੇ ਤਾਂ ਕੋਈ ਯੋਗਦਾਨ ਹੈ ਨਹੀਂ। TRUMP ਇਹ ਗੱਲ ਕਹਿੰਦਾ ਕਿ ਮੈਂ ਦੋਵਾਂ ਦੇਸ਼ਾਂ ਦੇ ਨਾਲ ਸੁਲ੍ਹਾ ਸਫਾਈ ਕਰਵਾਈ, ਮੈਂ ਅੱਧੀ ਰਾਤ ਤੱਕ ਲੱਗਾ ਰਿਹਾ, ਮੈਂ ਦੋਵਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਪਰਮਾਣੂ ਬੰਬਾਂ ਵਾਲੇ ਆ, ਲੱਖਾਂ ਲੋਕ ਮਰਨਗੇ, ਇਹ ਕੁਝ ਨਹੀਂ ਕਰਨਾਗਾ। ਮੈਂ ਦੋਵਾਂ ਨੂੰ ਇਹ ਗੱਲ ਕਹੀ ਕਿ ਭਾਈ ਜੰਗਬੰਦੀ ਹੋਣੀ ਚਾਹੀਦੀ ਆ। ਮੈਂ ਦੋਵਾਂ ਨੂੰ ਡਰਾਵਾ ਦਿੱਤਾ ਕਿ ਜੇਕਰ ਤੁਸੀਂ ਸਾਡੇ ਨਾਲ ਵਪਾਰ ਕਰਨਾ ਚਾਹੁੰਦੇ ਹੋ ਤੇ ਭਾਈ ਫਿਰ ਤੁਹਾਨੂੰ ਜੰਗ ਰੋਕਣੀ ਪੈਣੀ ਆ। ਫਿਰ ਅਗਲਾ ਬਿਆਨ ਆ ਗਿਆ, ਕਿ ਮੈਂ ਦੋਵਾਂ ਦੇਸ਼ਾਂ ਦੀ ਸੁਲ੍ਹਾ ਸਫਾਈ ਕਰਵਾ ਕੇ ਦੋਵਾਂ ਦੇਸ਼ਾਂ ਦਾ ਧੰਨਵਾਦੀ ਹਾਂ ਤੇ ਮੈਂ ਹਜ਼ਾਰਾਂ ਸਾਲ ਤੋਂ ਲਟਕਦੇ ਹੋਏ ਕਸ਼ਮੀਰ ਮਸਲੇ ਨੂੰ ਹੱਲ ਕਰਵਾਉਣ ਦੇ ਲਈ ਵੀ ਕੋਸ਼ਿਸ਼ਾਂ ਦੇ ਵਿੱਚ ਰਹੂੰਗਾ। ਪਰ ਭਾਰਤ ਦੇ ਨੇਤਾਵਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਬਿਲਕੁਲ ਝੂਠ ਆ, TRUMP ਦੇ ਨਾਲ ਗੱਲ ਬੇਸ਼ੱਕ ਹੋਈ, ਪਰ ਨਾ ਤਾਂ ਕਸ਼ਮੀਰ ਮਸਲੇ ਦੀ ਗੱਲ ਆ ਕੋਈ, ਨਾ ਅਸੀਂ ਕਿਸੇ ਨੂੰ ਵਿਚੋਲਾ ਵਿੱਚ ਇਸ ਮਸਲੇ 'ਚ ਪੈਣ ਦੇਣਾ। ਹਾਂ, ਜਿਹੜੇ ਕਸ਼ਮੀਰ ਦੇ ਹਿੱਸੇ ਦੇ ਉੱਤੇ ਪਾਕਿਸਤਾਨ ਦਾ ਕਬਜ਼ਾ, ਉਹ ਪੀਓਕੇ ਵਾਲਾ ਮਸਲਾ ਜਿਹੜਾ ਉਹ ਅਸੀਂ ਆਪੇ ਆਪਸ ਦੇ ਵਿੱਚ ਪੀਓਕੇ ਵਾਲੇ ਮਸਲੇ ਨੂੰ ਆਪੇ ਦੋਵੇਂ ਦੇਸ਼ ਹੱਲ ਕਰਾਂਗੇ, ਇਹਦੇ ਵਿੱਚ ਕਿਸੇ ਦੀ ਵਿਚੋਲਗੀ ਦੀ ਲੋੜ ਨਹੀਂ ਆ। ਫਿਰ ਨਾਲ ਇਹ ਵੀ ਗੱਲ ਕਹੀ ਆ ਭਾਰਤ ਨੇ ਕਿ ਭਾਈ ਕੋਈ ਇਹ ਨਹੀਂ ਗੱਲ ਹੋਈ ਸੀ ਵਪਾਰ ਦੀ ਵੀ ਭਾਈ ਤੁਹਾਡੇ ਨਾਲ ਵਪਾਰ ਤਾਂ ਕਰਾਂਗੇ ਜੇਕਰ ਤੁਸੀਂ ਜੰਗ ਰੋਕੋਗੇ ਤਾਂ। ਇਹ ਦੋਵਾਂ ਦੇਸ਼ਾਂ ਦੀ ਗੱਲ ਹੋਈ, ਜੰਗਬੰਦੀ ਦੀ ਉਲੰਘਣਾ ਨਹੀਂ ਕਰਨੀ, ਦੋਵਾਂ ਦੇਸ਼ਾਂ ਨੇ ਆਪਸ ਦੇ ਵਿੱਚ ਤੈਅ ਕੀਤਾ, ਭਵਿੱਖ ਦੇ ਵਿੱਚ ਵੀ ਦੋਵੇਂ ਦੇਸ਼ ਤੈਅ ਕਰਨਗੇ। ਜਾਂ ਤਾਂ TRUMP ਗੱਪ ਬਹੁਤ ਛੱਡਦਾ ਤੇ ਜਾਂ ਫਿਰ ਭਾਈ ਉਹਦੇ ਕੋਲੋਂ ਸਹਿਯੋਗ ਲੈ ਕੇ ਤੇ ਆਪਾਂ ਉਹਦਾ thanks ਨਹੀਂ ਕਰਦੇ, ਕਿ ਗੱਲਾਂ ਦੋਵਾਂ ਦੇ ਵਿੱਚੋਂ ਇੱਕ ਆ ਕਿ ਸੱਚੀ ਮੁੱਚੀ TRUMP ਹੀ ਗਪੌੜ ਛੱਡ ਰਿਹਾ ਤੇ ਜਾਂ ਫਿਰ ਸਾਡੇ ਵਾਲੇ ਜਿਹੜੇ ਉਹ ਫਿਰ ਗਪੌੜ ਛੱਡ ਰਿਹਾ ਵੀ ਭਾਈ ਐਡੀ ਕੋਈ ਲੋੜ ਹੈ ਨਹੀਂ ਸੀ ਜਿੱਡੀ ਗੱਲ ਬਣਾ ਕੇ ਬਹਿ ਗਿਆ। TRUMP ਤਾਂ ਇਹ ਗੱਲ ਕਹਿ ਰਿਹਾ, ਉਹਦਾ ਪੁੱਤ ਇਹ ਗੱਲ ਕਹਿ ਰਿਹਾ ਜੂਨੀਅਰ TRUMP, ਕਿ ਮੇਰੇ ਪਿਤਾ ਨੇ ਬਹੁਤ ਕਮਾਲ ਦਾ ਕੰਮ ਕਰਕੇ ਦਿਖਾਇਆ। ਅਸੀਂ ਇਹ ਗੱਲ ਕਹਿੰਦੇ ਵੀ ਭਾਈ ਜੰਗ ਹਟਵਾਉਣ ਦੇ ਵਿੱਚ ਉਹਦਾ ਕੋਈ ਯੋਗਦਾਨ ਬਹੁਤਾ ਨਹੀਂਗਾ। ਨਾਲੇ ਦੋ ਗੱਲਾਂ ਤਾਂ ਬਿਲਕੁਲ ਵੀ ਨਹੀਂ ਕਿ ਕਸ਼ਮੀਰ ਵਾਲਾ ਮਸਲਾ ਹੱਲ ਕਰਵਾਉਣ ਦਾ ਯੋਗਦਾਨ ਪਾਵਾਂਗੇ, ਭਾਈ ਤੁਹਾਡੇ ਨਾਲ ਵਪਾਰ ਤਾਂ ਕਰਾਂਗੇ। ਉਹ ਕਹਿੰਦੇ ਵੀ ਐਡਾ ਕੋਈ ਸਿਹਰਾ ਲੈਣ ਦੀ ਲੋੜ ਨਹੀਂ, ਐਡੀ ਗੱਲ ਨਹੀਂ ਜਿੱਡੀ ਇਹ ਬਣਾ ਕੇ ਬਹਿ ਗਿਆ। ਹੁਣ ਇੱਕ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ। ਪਿਛਲੇ ਦਿਨੀ ਜਦੋਂ ਆਪਾਂ ਜਾਣਦੇ ਕਿ ਏਅਰ ਸਟ੍ਰਾਈਕ ਹੋਈ, ਜਦੋਂ ਅੱਤਵਾਦੀਆਂ ਦੇ ਟਿਕਾਣੇ ਉਡਾਏ, ਉਸ ਵੇਲੇ ਅਚਾਨਕ ਜਦੋਂ ਬਲੈਕਆਊਟ ਦੀਆਂ ਖਬਰਾਂ ਆਉਣ ਲੱਗ ਪਈਆਂ ਤਾਂ ਹਰਿਆਣੇ ਦੇ ਵਿੱਚ ਇੱਕ ਮੈਸੇਜ ਵਾਇਰਲ ਹੋਣ ਲੱਗ ਜਾਂਦਾ, WhatsApp ਦੇ ਉੱਤੇ ਘੁੰਮਣ ਲੱਗ ਜਾਂਦਾ। ਇਸ ਮੈਸੇਜ ਦੇ ਵਿੱਚ ਇਹ ਗੱਲ ਕਹੀ ਗਈ ਕਿ ਫਿਰੋਜ਼ਪੁਰ ਦੇ ਵਿੱਚ ਫੌਜ ਦੀ ਭਰਤੀ ਸ਼ੁਰੂ ਹੋ ਗਈ ਆ, ਆਪਣੇ ਆਧਾਰ ਕਾਰਡ ਲੈ ਕੇ ਪਹੁੰਚਿਓ। ਵੈਸੇ ਸਮੇਂ-ਸਮੇਂ ਦੇ ਉੱਤੇ ਜਦੋਂ ਕਿਤੇ ਜੰਗਾਂ ਲੱਗਦੀਆਂ ਤਾਂ ਫੌਜ ਦੀ ਭਰਤੀ ਹੁੰਦੀ ਵੀ ਆ, ਉਦੋਂ ਦੇਸ਼ ਦੇ ਨੌਜਵਾਨ ਵਰਗ ਦੀ ਲੋੜ ਹੁੰਦੀ ਜਿਹੜੇ ਬੰਦੂਕਾਂ ਮੋਢਿਆਂ ਤੇ ਰੱਖਣ, ਜਿਹੜੇ ਟੈਂਕਾਂ ਦੇ ਮੂਹਰੇ ਖੜਨ, ਜਿਹੜੇ ਦੁਸ਼ਮਣ ਦੇਸ਼ ਨੂੰ ਜਵਾਬ ਦੇਣ। ਹਰਿਆਣੇ ਵੱਲ ਦੇ 2500 ਦੇ ਕਰੀਬ ਨੌਜਵਾਨ ਆ ਜਿਹੜੇ ਉਹ ਫਿਰੋਜ਼ਪੁਰ ਦੇ ਵਿੱਚ ਪਹੁੰਚ ਗਏ। ਫਿਰੋਜ਼ਪੁਰ ਦੇ ਵਿੱਚ 2500 ਦੇ ਕਰੀਬ, ਜਿਹਦੇ ਵਿੱਚ ਹਿਸਾਰ ਦੇ ਵੀ ਆ, ਜਿਹਦੇ ਵਿੱਚ ਭਿਵਾਨੀ ਦੇ ਵੀ ਆ, ਜਿਹਦੇ ਵਿੱਚ ਜੀਂਦ ਦੇ ਵੀ ਆ, ਜਿਹਦੇ ਵਿੱਚ ਕੈਥਲ ਦੇ ਵੀ ਆ, ਜਿਹਦੇ ਵਿੱਚ ਹੋਰ ਵੱਖ-ਵੱਖ ਥਾਵਾਂ ਦੇ ਵੀ ਆ। 2500 ਦੇ ਕਰੀਬ ਨੌਜਵਾਨ ਆ ਜਿਹੜੇ ਉਹ ਉੱਥੇ ਪਹੁੰਚ ਗਏ। ਫਿਰੋਜ਼ਪੁਰ ਦੇ ਵਿੱਚ ਜਿਹੜੇ ਗੁਰਦੁਆਰੇ ਦੇ ਵਿੱਚ ਭਰਤੀ ਦੀ ਗੱਲ ਕਹੀ ਗਈ ਸੀ ਉਸ ਥਾਂ ਤੇ ਪਹੁੰਚ ਗਏ। ਉਹ ਰਾਤ ਇੱਕ ਪਹਿਲਾਂ ਹੀ ਪਹੁੰਚ ਗਏ, ਉੱਥੇ ਕੋਈ ਆਇਆ ਨਹੀਂ ਦਿਨ ਚੜ੍ਹਦੇ ਦੇ ਨਾਲ। ਉਹਨਾਂ ਨੇ ਸੋਚਿਆ ਵੀ ਚਲੋ ਅਸੀਂ ਇੱਥੇ ਰੁਕ ਲੈਂਦੇ ਹਾਂ, ਵੀ ਹੁਣ ਅਚਾਨਕ ਨਾ ਜਿਹੜਾ ਮਾਹੌਲ ਤਣਾਅ ਵਾਲਾ ਬਣਿਆ, ਸ਼ਾਇਦ ਇੱਕ ਅੱਧਾ ਦਿਨ ਰੁਕ ਕੇ ਸਾਰਾ ਕੁਝ ਹੋਵੇ। ਪਰ ਇੰਨੀ ਵੱਡੀ ਭੀੜ ਆ ਜਿਹੜੀ ਉਹ ਉੱਥੇ ਹੋ ਗਈ, ਨਾ ਉੱਥੇ ਕੋਈ ਭਰਤੀ ਸੀ, ਨਾ ਕਿਸੇ ਅਧਿਕਾਰੀ ਨੇ ਆਉਣਾ ਸੀ। ਜਦੋਂ ਭਰਤੀ ਹੈ ਨਹੀਂ ਸੀ, ਅਧਿਕਾਰੀ ਨੇ ਕਾਹਦੇ ਲਈ ਆਉਣਾ ਸੀ?
ਪੁਲਿਸ ਨੇ ਇੰਨਾ ਇਕੱਠ ਵੇਖ ਕੇ ਉੱਥੇ ਆ ਕੇ ਤੇ ਸਾਰੇ ਮਾਹੌਲ ਨੂੰ ਸਾਂਭਿਆ ਤੇ ਇਹ ਗੱਲ ਕਹੀ ਹੈ ਜੀ ਕਿ ਤੁਸੀਂ ਐਵੇਂ ਹੀ ਆ ਗਏ ਹੋ, ਇੱਥੇ ਕੋਈ ਭਰਤੀ ਨਹੀਂ, ਤੁਹਾਨੂੰ ਕਿਹਨੇ ਕਿਹਾ? ਉਹ ਕਹਿੰਦੇ ਜੀ WhatsApp ਤੇ ਮੈਸੇਜ ਘੁੰਮਦਾ ਸੀ। ਫਿਰ ਪੁਲਿਸ ਦੇ ਵੱਲੋਂ ਹੁਣ ਉਸ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਵੀ ਬੰਦੇ ਵੱਲੋਂ ਜਾਂ ਜਿਹੜੇ ਵੀ ਬੰਦਿਆਂ ਦੇ ਵੱਲੋਂ ਇਹ ਕਰਤੂਤ ਕੀਤੀ ਗਈ ਆ। ਯਾਨੀ ਕਿ ਤੁਸੀਂ ਦੇਖੋ ਵੀ ਕਰਤੂਤਾਂ ਦਾ ਕੀ ਕੀ ਅਸਰ ਹੁੰਦਾ, ਕਰਤੂਤਾਂ ਕਿੱਥੋਂ ਤੁਰਦੀਆਂ, ਕਿਹੜੀ ਥਾਂ ਦੇ ਉੱਤੇ ਬੰਦੇ ਨੂੰ ਖੱਜਲ ਕਰਦੀਆਂ। ਹੁਣ ਇਹਨਾਂ ਲੋਕਾਂ ਦੇ ਰਾਹੀਂ ਇੱਕ ਸੁਨੇਹਾ ਆਪ ਜੀ ਨੂੰ ਵੀ ਜ਼ਰੂਰ ਦੇਣਾ ਬਣਦਾ ਕਿ ਭਾਈ ਤੁਹਾਡੇ ਮੋਬਾਈਲ ਦੇ ਉੱਤੇ, ਤੁਹਾਡੇ WhatsApp ਦੇ ਉੱਤੇ ਕੋਈ ਵੀ ਚੀਜ਼ ਘੁੰਮਦੀ ਆ ਜਾਂਦੀ ਆ, ਪਰ ਤੁਸੀਂ ਉਹਦੇ ਪਿੱਛੇ ਨਾ ਲੱਗਿਆ ਕਰੋ। ਸਾਡੀ ਆਦਤ ਆ ਵੀ ਮੈਨੂੰ ਉੱਥੋਂ ਜਾਣਕਾਰੀ ਮਿਲੀ ਸੀ, ਤੁਸੀਂ ਪਹਿਲਾਂ ਪੁਸ਼ਟੀ ਕਰ ਲਿਆ ਕਰੋ, ਪਹਿਲਾਂ ਤੁਸੀਂ ਖੇਚਲ ਕਰ ਲਿਆ ਕਰੋ, ਉਸ ਤੋਂ ਬਾਅਦ ਆ ਜਿਹੜੀ ਉਹ ਆਪਾਂ ਉਸ ਗੱਲ ਦੇ ਉੱਤੇ ਅਮਲ ਕਰਨਾ ਨਹੀਂ ਕਰਨਾ ਰਾਏ ਕੋਈ ਬਣਾਇਆ ਕਰੀਏ। ਸਾਨੂੰ ਕਾਹਲ ਬਹੁਤ ਪਈ ਆ, ਬੇਹੱਦ ਕਾਹਲ ਪਈ ਆ। ਕਿਸੇ ਵੀ ਚੀਜ਼ ਦਾ ਆਪਾਂ ਕੋਈ ਪੜੁੱਲ ਬਣਾ ਕੇ ਪੇਸ਼ ਕਰ ਦਿੰਦੇ ਆ, ਵਧਾ ਕੇ ਪੇਸ਼ ਕਰ ਦਿੰਦੇ ਆ, ਘਟਾ ਕੇ ਪੇਸ਼ ਕਰ ਦਿੰਦੇ ਆ। ਉਹੋ ਜਿਹੇ ਲੋਕ ਆ ਜਿਹੜੇ ਕਿ ਅੱਗੇ ਤੋਂ ਅੱਗੇ WhatsApp ਦੀਆਂ, Facebook ਦੀਆਂ ਚੀਜ਼ਾਂ ਭੇਜੀ ਜਾਂਦੇ ਆ, ਉਹਦੇ ਵਿੱਚ ਪੁਸ਼ਟੀ ਨਾਂ ਦੀ ਕੋਈ ਚੀਜ਼ ਨਹੀਂ ਕਰਦੇਗੇ। ਆਜੋ ਆਪਾਂ ਇਸ ਗੱਲ ਤੋਂ ਵੀ ਬਚ ਗਏ। ਤੇ ਜਾਂਦੇ ਜਾਂਦੇ ਗੱਲ ਭਾਈ ਇਹ ਆ ਵੀ ਜੰਗ ਟਲ ਗਈ ਆ, ਮਾਹੌਲ ਸ਼ਾਂਤ ਆ। ਇਸ ਵੇਲੇ ਵੀ ਕੁਝ ਕੁ ਲੋਕ ਇਹ ਗੱਲ ਕਹਿੰਦੇ, ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਗਲਤ ਕਹਿੰਦੇ ਹੋਣੇ ਆ, ਪਰ ਉਹ ਇਹ ਗੱਲ ਕਹਿੰਦੇ ਜੀ ਕਿ ਫਲਾਣੀ ਥਾਂ ਦੇ ਉੱਤੇ ਅਸੀਂ ਡਰੋਨ ਦੇਖਿਆ, ਫਲਾਣੀ ਥਾਂ ਦੇ ਉੱਤੇ ਚਮਕੀਲੀ ਚੀਜ਼ ਆਉਂਦੀ ਦੇਖੀ ਆ, ਫਲਾਣੀ ਥਾਂ ਦੇ ਉੱਤੇ ਪੁਲਿਸ ਨੇ ਫਾਇਰਿੰਗ ਕੀਤੀ ਆ, ਫਲਾਣੀ ਥਾਂ ਦੇ ਉੱਤੇ ਪੁਲਿਸ ਨੇ ਉਹਨੂੰ ਆਪਣੇ ਤਰੀਕੇ ਦੇ ਨਾਲ ਮਾਰ ਡੇਗਿਆ। ਜਦੋਂ ਦੋਵਾਂ ਦੇਸ਼ਾਂ ਦੇ ਵੱਲੋਂ ਜੰਗਬੰਦੀ ਦੇ ਪਾਲਣਾ ਕੀਤੀ ਜਾ ਰਹੀ ਹੈ ਤੇ ਫਿਰ ਭਾਈ ਇਹ ਡਰੋਨ ਕੌਣ ਭੇਜ ਰਿਹਾ? ਇਹਨਾਂ ਡਰੋਨਾਂ ਦੇ ਪਿੱਛੇ ਸਾਜ਼ਿਸ਼ ਕਿਹਦੀ ਆ? ਕਿਤੇ ਇਹ ਤਾਂ ਨਹੀਂ ਵੀ ਭਾਈ ਜੰਗਬੰਦੀ ਦੀ ਉਲੰਘਣਾ ਫਿਰ ਕੋਈ ਕਰ ਰਿਹਾ? ਕਿਤੇ ਇਹ ਤਾਂ ਨਹੀਂ ਦੋਵਾਂ ਦੇਸ਼ਾਂ ਦੀਆਂ ਫੌਜਾਂ ਤੋਂ ਇਲਾਵਾ ਕੋਈ ਤੀਜਾ ਆ ਕੇ ਵਿੱਚ ਇਹ ਕੁਝ ਕਰ ਰਿਹਾ? ਕਿਤੇ ਇਹ ਤਾਂ ਨਹੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ? ਕਿਤੇ ਇਹ ਤਾਂ ਨਹੀਂ ਪੰਜਾਬ ਦੇ ਵਿੱਚੋਂ ਹੀ ਕੋਈ ਸ਼ਰਾਰਤ ਕਰ ਰਿਹਾ? ਕਿਤੇ ਇਹ ਤਾਂ ਨਹੀਂ ਪਰਲੇ ਪਾਰੋਂ ਕੋਈ ਸ਼ਰਾਰਤ ਕਰ ਰਿਹਾ? ਮਸਲਾ ਕੀ ਆ? ਸਰਕਾਰ ਇਹ ਗੱਲ ਕਹਿੰਦੀ ਆ ਮਾਹੌਲ ਸ਼ਾਂਤ ਹੋ ਗਿਆ, ਫੌਜ ਇਹ ਗੱਲ ਕਹਿੰਦੀ ਮਾਹੌਲ ਸ਼ਾਂਤ ਹੋ ਗਿਆ, ਉਧਰਲੇ ਪਾਸੇ ਦੇਸ਼ ਕਹਿੰਦਾ ਵੀ ਮਾਹੌਲ ਸ਼ਾਂਤ ਹੋ ਗਿਆ, ਡਰੋਨ ਫੇਰ ਆ ਜਾਂਦਾ। ਇਹ ਡਰੋਨ ਲੋਕਾਂ ਦੇ ਘਰਾਂ ਦੇ ਵਿੱਚ ਤਾਂ ਰੱਖੇ ਨਹੀਂ। ਜੇ ਡਰੋਨ ਆਪਾਂ ਕਹਿੰਦੇ ਵੀ ਅਫਵਾਹ, ਤੇ ਫਿਰ ਫੌਜ ਕਿਹੜੀ ਚੀਜ਼ ਨੂੰ ਮਾਰ ਕੇ ਸੁੱਟਦੀ ਆ? ਇਹ ਵੀ ਸਵਾਲ ਹੈਗਾ। ਸੋ ਇਹ ਸਵਾਲ ਦਾ ਉੱਤਰ ਲੋਕ ਚਾਹੁੰਦੇ ਆ। ਤੇ ਵੈਸੇ ਪੁਲਿਸ ਦੇ ਵੱਲੋਂ, ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਅਫਵਾਹਾਂ ਬਿਲਕੁਲ ਨਾ ਫੈਲਾਓ। ਸਾਡੀ ਵੀ ਬੇਨਤੀ, ਅਫਵਾਹਾਂ ਤੋਂ ਬਚੋ, ਹੌਸਲੇ ਦੇ ਵਿੱਚ ਰਹੋ, ਜ਼ਿੰਦਗੀ ਜ਼ਿੰਦਾਬਾਦ ਆ। ਉਹੀ ਕਚਰਾ ਖਬਰਾਂ ਫੇਰ ਸ਼ੁਰੂ ਹੋ ਜਾਣੀਆਂ ਹੁਣ, ਫਲਾਣੀ ਥਾਂ ਤੇ ਨੇਤਾ ਨੇ ਆਹ ਗੱਲ ਕਹਿਤੀ, ਫਲਾਣੀ ਥਾਂ ਤੇ ਨੇਤਾ ਨੇ ਆਹ ਗੱਲ ਕਹਿਤੀ। ਆਹ ਹੁਣੇ ਹੁਣੇ ਕਾਂਗਰਸ ਨੇ ਗੱਲ ਕਹੀ ਆ, ਇੰਦਰਾ ਗਾਂਧੀ ਜੈਸਾ ਕੋਈ ਨਹੀਂ, 1971 ਕੀ ਜੰਗ ਮੇਂ ਉਸਨੇ ਜੋ ਕੀਆ ਅਬ ਤੋਂ ਕੁਝ ਹੁਆ ਹੀ ਨਹੀਂ। ਬੀਜੇਪੀ ਇਹ ਗੱਲ ਕਹਿੰਦੀ ਹੈ ਤੁਸੀਂ ਤਾਂ ਲਸ਼ਕਰ ਕਾਂਗਰਸ ਹੋ, ਤੁਹਾਨੂੰ ਕੀ ਪਤਾ ਇਹਨਾਂ ਗੱਲਾਂ ਦਾ। ਉਹੀ ਠੈਂਗਮ ਠੈਂਗੀ ਵਾਲੀ ਗੱਲ ਫੇਰ ਆ। ਲੋਕ ਸਵਾਦ ਲੈਣਗੇ, ਕੁਝ ਕੁ ਗਾਲਾਂ ਕੱਢਣਗੇ, ਕੁਝ ਕੁ ਧਰਨਾ ਲਾਉਣਗੇ, ਕੁਝ ਕੁ ਰੈਲੀਆਂ ਕਰਨਗੇ, ਕੁਝ ਕੁ ਨਾਅਰੇ ਲਾਉਣਗੇ ਤਾਂ ਗੱਲ ਖਤਮ। ਇਉਂ ਹੀ ਆਪਣਾ ਵਕਤ ਨਿਕਲਦਾ ਸੀ ਹੈ ਤੇ ਪਤਾ ਨਹੀਂ ਕਿੰਨਾ ਚਿਰ ਰਹੂਗਾ।